ਕਹਿਣ ਡਏ ਹੋ ਨਾ ਤੁਸੀਂ ਸਿੱਖਿਆ ਦੇ ਮੰਨਣ ਡਏ ਜੇ ਨਾ ਤੁਸੀਂ ਪਾਣੀ ਤੇ ਨਹਿਰਾਂ ਤੇ ਬਿਜਲੀ ਤੇ ਉਹ ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿਣਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿਣਾ ਕਿ ਵੀ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਗਰਾਊਂਡ ਤੇ ਨਹੀਂ ਨਾ ਕੋਈ ਐਮਐਲਏ ਸਾਹਿਬ। ਗਰਾਊਂਡ ਤੇ ਨਹੀਂ ਨਾ ਹੈਗਾ ਲੈ ਅਸੀਂ ਰਹਿੰਦੇ ਗਰਾਊਂਡ ਤੇ ਆ
ਤੁਸੀਂ ਹੁਣ ਹੁਣ ਜਲਾਲਾਬਾਦ ਚੱਲੇ ਨਾ
ਆਓ ਮੈਂ ਨਾਲ ਦਿੰਦਾ ਮੇਰੇ ਨਾਲ ਹਾਂਜੀ ਆਓ ਬਾਓ ਆਓ ਆਓ ਮੇਰੀ ਗੱਲ ਮੈਂ ਬਾਕੀ ਪਹਿਲਾਂ
ਰਹਿੰਦੇ ਗਰਾਊਂਡ ਤੇ ਆ, ਸਾਡੇ ਮੇਰੇ ਹੁਣੇ ਚੱਲ ਚਲੋ ਮੇਰੇ ਹੁਣੇ ਚੱਲ ਚਲੋ ਹੁਣੇ ਚਲੋ ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ ਇੱਕ ਮਿੰਟ। ਸਾਡੇ ਇੱਕ ਵੀ ਖਾਲ ਪੱਕਾ ਖਾਦਾ, ਸੂਆ ਪੱਕਾ ਖਾਦਾ ਫੇਰ ਨੂੰ ਕਹਿੰਦੇ ਆ।
ਮੈਂ ਤੁਹਾਨੂੰ ਵਿਖਾਉਣਾ ਆਓ ਮੇਰੇ ਨਾਲ ਚਲੋ ਆਓ ਮੇਰੇ ਨਾਲ ਚੱਲੋ।
ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ ਸਾਡੇ ਪਿੰਡ ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ ਸਾਡੇ ਪਿੰਡ ਚਲੋ ਚਲੋ ਮੈਂ ਵਿਖਾ ਸਾਡੇ ਚਲੋ ਆ ਜਾ ਹੁਣੇ ਚੱਲ ਸਾਡੇ ਪਿੰਡ ਚਲੋ, ਮੈਨੂੰ ਆ ਜਾਓ।
ਓ ਯਾਰ ਤੁਹਾਡੇ ਪਿੰਡ ਦੀ ਗੱਲ ਕਰਨੇ ਆ, ਮੈਂ ਵਿਖਾਉਣਾ ਤੁਹਾਨੂੰ ਨਾਲ ਚਲੋ ਆਓ ਉਹ ਗੱਡੀ 'ਚ ਬਹੁਤ ਸਹੀ।
ਚਲੋ ਮੈਂ ਗਲੀ ਆਪਣੇ ਬਣਾ ਲੈਣੀ ਇੱਕ ਵੀ ਖਾਲ ਪੱਕਾ ਵਿਖਾ ਮੈਨੂੰ ਚਲੋ ਸਾਡੇ ਪਿੰਡ ਦਾ ਮੈਂ ਕਿਹਾ ਸਾਡੇ ਚਲੋ ਚਲ ਚਲੋ ਤੇਰੇ ਘਰ ਤਲ ਗਈ ਮੈਨੂੰ ਮੈਂ ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਦਾ ਮੈਨੂੰ।
ਆਓ ਮੈਂ ਤੁਹਾਨੂੰ ਵਿਖਾ ਲੈਣਾ ਓ ਯਾਰ ਕੋਈ ਨਾ ਕੋਈ ਨਾ, ਰੱਬ ਨੂੰ ਜਾਣ ਦੇਣੀ ਕੋਈ ਨਾ ਕੋਈ ਸੱਚ ਤੇ ਬੋਲੋ ਕੋਈ ਨਾ ਕੋਈ ਸੱਚ ਤੇ ਬੋਲੋ ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਤਲਦੀ ਆ ਭਰਾ ਨਹੀਂ ਬੇਗਾ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਨਾ ਜੀ ਬਹਿਸ ਹਾਂਜੀ।
ਤੂੰ ਇਹ ਸੌ ਖਾ ਲਾ ਕੇ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ ਸੂਆਂ ਤੇ ਉਹ ਜਾ ਯਾਰ ਫੇਰ ਝੂਠ ਬੋਲਣ ਆ ਵੇਖੋ।
ਨਹੀਂ ਮੈਂ ਸੌ ਖਾਵਾਂ ਯਾਰ, ਤੂੰ ਮੇਰਾ ਕੰਮ ਪੱਕਾ ਕੰਮ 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 ਕਰ
ਆ ਆ ਸੜਕ ਨਹੀਂ ਬਣਾਈ ਆ ਸੜਕ ਨਹੀਂ ਆ ਸੜਕ ਨਹੀਂ ਬਣਾਈ ਆ ਸੜਕ ਬਣ ਗਈ
ਹਾਂ ਸੜਕ ਦਿਖਾਓ।
ਤੇਰੀ ਗੱਲ ਤੇ ਤੁਸੀਂ ਗੱਲ ਤਾਂ
ਆ ਖਾ ਲਈ ਆ ਆ ਖਾ ਗਿਆ ਠੇਕੇਦਾਰ ਖਾ ਗਿਆ।
ਸੜਕ ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ ਝੰਡੇ ਖਾ ਕਾਲੇ।
ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਕਿਸਾਨ ਜਥੇਬੰਦੀਆਂ ਲਏਗਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬੇੜੇ ਗਰਕਾ, ਬੇੜੇ ਗਰਕਾ।
ਸਰਕਾਰਾਂ ਕਰਦੀਆਂ ਕੀ?
ਤੇਰਾ ਮੇਰੀ ਚਾਰ ਸੌ
ਮੇਰੇ ਪੁਰਾਣੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਸਵਾਲਾਂ ਦੇ ਜਵਾਬ ਨਾ ਦੇਣ ਵਾਲੇ ਐਮਐਲਏ ਦਾ ਬੇੜਾ ਹੀ ਗਰਕਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ ਮੇਰੇ ਪੁਰਾਣੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ
ਕਿਸਾਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤੇ ਆ ਭੱਜ ਗਏ ਸਵਾਲ ਤੇ ਆ ਐਮਐਲਏ ਭੱਜ ਗਿਆ
ਜਵਾਬ ਦੇਣ ਵਾਲੇ ਐਮਐਲਏ ਦਾ ਬੇੜਾ ਹੀ ਗਰਕਾ ਮੇਰੇ ਪੁਰਾਣੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਬਹੁਤ ਗੱਡੀਆਂ ਚ ਆਓ ਆਪੋ ਆਪਣੇ ਮੋਟਰਸਾਈਕਲ ਸਾਰੇ ਨਹੀਂ ਕਰਨੀ ਕਿਸੇ ਨੇ, ਠੀਕ ਹੈ? ਜਿਪਸੀ ਦੇ ਮਗਰ ਮਗਰ। ਟਰਾਲੀ ਚੋਰ ਸਰਕਾਰ ਮੁਰਦਾਬਾਦ।
ਗੱਡੀ ਗੱਡੀ ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ।